ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਹਾਰਡਵੇਅਰ ਅਤੇ ਸੋਫਟਵੇਅਰ ਕੀ ਹਨ, ਇਹਨਾਂ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਿਛਲੀਆਂ ਲੈਕਚਰ ਲੜੀਆਂ ਦੇ ਵਿੱਚ ਅਸੀਂ ਕੰਪਿਊਟਰ, ਕੰਪਿਊਟਰ ਦੇ ਵੱਖੋ ਵੱਖਰੇ ਭਾਗ, ਇਨਪੁਟ, ਆਊਟਪੁੱਟ ਅਤੇ ਸਟੋਰੇਜ ਭਾਗ ਜੋ ਹੈ, ਉਹਨਾਂ ਦੇ ਬਾਰੇ ਲੈਕਚਰ ਲੜੀਆਂ ਸ਼ਾਮਿਲ ਕੀਤੀਆਂ ਹਨ, ਜਿਨ੍ਹਾਂ ਦੇ ਲਿੰਕ ਜਿਹੜੇ ਨੇ ਅੱਜ ਦੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸ਼ਾਮਿਲ ਕਰ ਦਿੱਤੇ ਗਏ ਹਨ। ਨਵੇਂ ਜੁੜੇ ਵਿਦਿਆਰਥੀ ਉਹ ਲੈਕਚਰ ਲੜੀਆਂ ਵੀ ਜ਼ਰੂਰ ਸੁਣ ਲੈਣ ਤੇ ਨਾਲ ਹੀ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਜ਼ਰੂਰ ਕਰ ਦਿਆ ਕਰਨ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਦੀ ਸਹਾਇਤਾ ਕਰਨ ਦੇ ਵਿੱਚ ਤੁਹਾਡਾ ਸਹਿਯੋਗ ਸ਼ਾਮਿਲ ਹੋ ਸਕੇ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਜਾਣ ਪਛਾਣ ਰੂਪ ਦੇ ਵਿੱਚ ਕਹਿ ਸਕਦੇ ਹਾਂ ਕਿ ਕੰਪਿਊਟਰ ਦੇ ਜੋ ਭਾਗ ਹੁੰਦੇ ਹਨ, ਜਿਵੇਂ ਕੀਬੋਰਡ ਹੈ, ਮਾਊਸ, ਮੋਨੀਟਰ, ਸਪੀਕਰ ਅਤੇ ਪ੍ਰਿੰਟਰ ਆਦਿ, ਇਹਨਾਂ ਸਾਰਿਆਂ ਨੂੰ ਹਾਰਡਵੇਅਰ ਕਿਹਾ ਜਾਂਦਾ ਹੈ। ਭਾਵ ਕੰਪਿਊਟਰ ਦੇ ਜੋ ਭਾਗ ਹਨ, keyboard, mouse, monitor, speaker, printer ਆਦਿ, ਇਹੀ ਸਾਰੇ ਹਾਰਡਵੇਅਰ ਕਹਿਲਾਉਂਦੇ ਹਨ। ਪ੍ਰੋਗਰਾਮ ਦੇ ਵਿੱਚ ਜੋ ਹਦਾਇਤਾਂ ਦਿੱਤੀਆਂ ਜਾਂਦੀਆਂ ਹਨ ਸੋਫਟਵੇਅਰ ਦੇ ਰੂਪ ਦੇ ਵਿੱਚ, ਇਨਪੁਟ ਦੇ ਰੂਪ ਦੇ ਵਿੱਚ ਕੰਪਿਊਟਰ ਨੂੰ, ਉਹ ਸੋਫਟਵੇਅਰ ਹੁੰਦੇ ਹਨ ਤੇ ਸੋਫਟਵੇਅਰ ਜੋ ਹੈ ਇਹ ਪ੍ਰੋਗਰਾਮ ਸਟੋਰੇਜ ਉਪਕਰਨਾਂ ਤੇ ਸਟੋਰ ਹੁੰਦੇ ਰਹਿੰਦੇ ਹਨ, ਯਾਨੀ ਕਿ ਉੱਥੇ ਇਹਨਾਂ ਦੀ ਸਟੋਰੇਜ ਜਿਹੜੀ ਹੈ ਉਹ ਹੁੰਦੀ ਰਹਿੰਦੀ ਹੈ, ਜਿਵੇਂ ਕਿ ਹਾਰਡ ਡਰਾਈਵ ਆਦਿ ਦੇ ਵਿੱਚ। ਨੈਕਸਟ ਆ ਜਾਂਦਾ ਹੈ ਕਿ what is hardware, ਯਾਨੀ ਕਿ ਹਾਰਡਵੇਅਰ ਕੀ ਹਨ। ਕੰਪਿਊਟਰ ਦੀ ਦੁਨੀਆ ਦੇ ਵਿੱਚ ਹਾਰਡਵੇਅਰ ਕੰਪਿਊਟਰ ਦੇ ਭੌਤਿਕ ਭਾਗ ਹਨ, ਜਿਵੇਂ ਕਿ ਕੀਬੋਰਡ ਹੈ, ਮਾਊਸ, ਪ੍ਰਿੰਟਰ, ਮੋਨੀਟਰ ਆਦਿ ਉੱਪਰ ਦੱਸਿਆ ਹੈ। ਇਹ ਇੱਕ ਪੂਰਾ ਕੰਪਿਊਟਰ ਸਿਸਟਮ ਬਣਾਉਂਦੇ ਹਨ ਸਾਰੇ ਇਹ ਮਿਲ ਕੇ। ਕੌਣ? ਕੀਬੋਰਡ, ਮਾਊਸ, ਪ੍ਰਿੰਟਰ, ਮੋਨੀਟਰ ਆਦਿ ਜੋ ਹਨ, ਇਹ ਮਿਲ ਕੇ, ਇਨਕਲੂਡਿੰਗ ਸਪੀਕਰ, ਪੂਰਾ ਕੰਪਿਊਟਰ ਸਿਸਟਮ ਜੋ ਹੈ ਇਹਨਾਂ ਦੇ ਨਾਲ ਹੋਂਦ ਦੇ ਵਿੱਚ ਆਉਂਦਾ ਹੈ। ਇਹ ਸਾਰੇ ਕੰਪਿਊਟਰ ਨੂੰ ਇਨਪੁਟ ਦਿੰਦੇ ਹਨ, ਤਾਂ ਹੀ ਉਸ ਦੇ ਵਿੱਚੋਂ ਆਊਟਪੁੱਟ ਜਾਂ ਰਿਜ਼ਲਟ ਜੋ ਹੈ ਹਾਸਿਲ ਹੁੰਦਾ ਹੈ ਯੂਜ਼ਰ ਨੂੰ। ਹਾਰਡਵੇਅਰ ਦੀਆਂ ਕੀ ਖਾਸੀਅਤ ਹਨ, ਵਿਸ਼ੇਸ਼ਤਾਵਾਂ ਕੀ ਹਨ? ਹਾਰਡਵੇਅਰ ਉੱਤੇ ਡਾਟਾ ਸਟੋਰ ਕੀਤਾ ਜਾਂਦਾ ਹੈ। ਇਸ ਨੂੰ ਅਸੀਂ ਛੂ ਸਕਦੇ ਹਾਂ, ਭਾਵ ਟੱਚ ਕਰ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਸਾਹਮਣੇ ਅੱਖਾਂ ਦੇ ਪਿਆ ਹੋਇਆ ਹੈ, ਇਸ ਨੂੰ ਵੇਖ ਸਕਦੇ ਹਾਂ ਅਤੇ ਇਹ ਸਥਾਨ ਘੇਰਦੇ ਹਨ। ਨੈਕਸਟ ਆ ਜਾਂਦਾ ਹੈ ਇਹ ਸਮੁੱਚਾ ਸਿਸਟਮ ਜੋ ਹੈ, ਭਾਵ ਇਹ ਫਲੈਟ ਪੈਨਲ ਹੈ ਕੰਪਿਊਟਰ ਦਾ ਤੇ ਸਿਸਟਮ ਯੂਨਿਟ ਹੈ, ਸਪੀਕਰ ਹਨ ਇਹ, ਮਾਊਸ ਅਤੇ ਕੀਬੋਰਡ। ਇਹਨਾਂ ਸਾਰਿਆਂ ਦੇ ਨਾਲ ਹੀ ਇਹ ਸਾਰਾ ਜੋ ਕੰਪਿਊਟਰ ਸਿਸਟਮ ਹੈ ਇਹ ਹੋਂਦ ਦੇ ਵਿੱਚ ਆਉਂਦਾ ਹੈ। ਫਿਰ ਆ ਜਾਂਦਾ ਹੈ ਫੀਚਰ ਆਫ ਹਾਰਡਵੇਅਰ। ਹਾਰਡਵੇਅਰ ਦੀਆਂ ਕਿਸਮਾਂ ਕਿਹੜੀਆਂ ਹਨ?
ਸਭ ਤੋਂ ਪਹਿਲਾਂ ਹੈ ਸਿਸਟਮ ਯੂਨਿਟ, ਜਿਸ ਨੂੰ ਅਸੀਂ CPU ਵੀ ਕਹਿੰਦੇ ਹਾਂ। ਇਸ ਦੇ ਵਿੱਚ ਕੰਪਿਊਟਰ ਦੇ ਸਾਰੇ ਜ਼ਰੂਰੀ ਭਾਗ ਹੁੰਦੇ ਹਨ, ਜਿਵੇਂ motherboard, processor, RAM, hard disk, CD RAM ਆਦਿ। ਇਹ ਸਾਰੇ ਭਾਗ ਇੱਕ ਪਲਾਸਟਿਕ ਜਾਂ ਧਾਤੂ ਦੇ ਬਕਸੇ ਦੇ ਵਿੱਚ ਲੱਗੇ ਹੁੰਦੇ ਹਨ, ਜਿਵੇਂ ਕਿ ਸਾਹਮਣੇ ਤੁਹਾਡੇ ਨਜ਼ਰ ਆ ਰਿਹਾ ਹੈ, ਜਿਸ ਨੂੰ ਕੈਬਿਨੇਟ ਜਾਂ ਕੰਪਿਊਟਰ ਕੇਸ ਕਿਹਾ ਜਾਂਦਾ ਹੈ। ਇਹਦੇ ਵੱਖ-ਵੱਖ ਪਾਰਟ ਜਿਹੜੇ ਹਨ, ਇਹ ਸਾਹਮਣੇ ਤੁਹਾਨੂੰ ਨਜ਼ਰ ਆ ਰਹੇ ਹਨ ਕਿ ਪਾਵਰ ਬਟਨ ਕਿੱਥੇ ਹੈ, CD DVD ਜੋ ਹੈ ਕਿੱਥੇ ਲਗਾਈ ਜਾਂਦੀ ਹੈ, ਇਹਦਾ ਆਡੀਓ ਪੋਰਟ ਕਿਹੜਾ ਹੈ ਤੇ USB port ਕਿਹੜਾ ਹੈ। ਇਹ ਇਹਦਾ ਫਰੰਟ ਭਾਗ ਹੈ ਤੇ ਇਸ ਦਾ ਬੈਕ ਸਾਈਡ ਹੈ ਕੰਪਿਊਟਰ ਦੇ ਜੋ ਸਿਸਟਮ ਯੂਨਿਟ ਹੈ ਇਸ ਦਾ। ਨੈਕਸਟ ਆ ਜਾਂਦਾ ਹੈ ਮਦਰਬੋਰਡ। ਮਦਰਬੋਰਡ ਜੋ ਹੈ, ਇਹ ਸਾਰਾ ਸਮੁੱਚਾ ਜੋ ਕੀਬੋਰਡ ਹੈ, ਜੋ ਕੰਪਿਊਟਰ ਦਾ ਸਿਸਟਮ ਹੈ, ਮਦਰਬੋਰਡ ਇੱਕ ਪ੍ਰਿੰਟਡ ਸਰਕਟ ਬੋਰਡ ਹੁੰਦਾ ਹੈ, ਜਿਸ ਦਾ ਪ੍ਰਯੋਗ ਕੰਪਿਊਟਰ ਦੇ ਸਾਰੇ ਅੰਦਰੂਨੀ ਭਾਗ ਜੋ ਹਨ, ਇਹਨਾਂ ਨੂੰ ਆਪਸ ਦੇ ਵਿੱਚ ਜੋੜਨ ਦੇ ਲਈ ਕੀਤਾ ਜਾਂਦਾ ਹੈ। ਤੇ ਇਹ ਜਿਵੇਂ ਅੰਦਰੂਨੀ ਭਾਗ ਹਨ, ਪ੍ਰੋਸੈਸਰ ਹੈ, ਪ੍ਰੋਸੈਸਰ ਫੈਨ ਹੈ, SMPS ਹੈ, ਰੈਮ, ਹਾਰਡ ਡਿਸਕ ਅਤੇ CD ਜਾਂ DVD ਵਗੈਰਾ, ਇਹ ਇੰਟਰਨਲ ਇਸ ਪਾਰਟ ਦੇ ਨਾਲ ਜੁੜੇ ਹੁੰਦੇ ਹਨ ਸਾਰੇ। ਨੈਕਸਟ ਆ ਜਾਂਦਾ ਹੈ ਮਦਰਬੋਰਡ ਦੀ ਮਦਦ ਦੇ ਨਾਲ ਜੋ ਭਾਗ ਆਪਸ ਦੇ ਵਿੱਚ ਜੁੜੇ ਹੋਏ ਹੁੰਦੇ ਹਨ, ਇਹ ਕਿਹੜੇ ਹਨ? ਸਭ ਤੋਂ ਪਹਿਲਾਂ ਹੈ ਹਾਰਡ ਡਰਾਈਵ। ਹਾਰਡ ਡਰਾਈਵ ਜਾਂ ਹਾਰਡ ਡਿਸਕ ਵੀ ਇਸ ਨੂੰ ਕਿਹਾ ਜਾਂਦਾ ਹੈ। ਇਹ ਮੇਨ ਸਟੋਰੇਜ ਮੀਡੀਆ ਡਿਵਾਈਸ ਹੁੰਦੀ ਹੈ, ਜੋ ਕਿ ਕੰਪਿਊਟਰ ਦੇ ਵਿੱਚ ਸਥਾਈ ਤੌਰ ਤੇ ਪਰਮਾਨੈਂਟਲੀ ਡਾਟਾ ਜੋ ਹੈ ਉਸ ਨੂੰ ਸਟੋਰ ਕਰਦੀ ਹੈ। ਕੌਣ? Hard drive. Video card ਹੈ। ਵੀਡੀਓ ਕਾਰਡ ਕੰਪਿਊਟਰ ਵਿੱਚ ਲੱਗਿਆ ਉਹ ਯੰਤਰ ਜਾਂ ਡਿਵਾਈਸ ਹੈ ਜੋ ਸਾਨੂੰ ਸੂਚਨਾ ਨੂੰ ਚਿੱਤਰ ਰੂਪ ਦੇ ਵਿੱਚ ਆਊਟਪੁੱਟ ਲੈਣ ਲਈ ਪ੍ਰੋਵਾਈਡ ਕਰਦਾ ਹੈ। ਪ੍ਰੋਸੈਸਰ ਇੱਕ ਅਜਿਹਾ ਡਿਵਾਈਸ ਹੈ ਜੋ ਕੰਪਿਊਟਰ ਪ੍ਰੋਗਰਾਮ ਦੀਆਂ ਹਦਾਇਤਾਂ ਨੂੰ ਚਲਾਉਂਦਾ ਹੈ। ਪ੍ਰੋਸੈਸਿੰਗ ਸਿਸਟਮ ਜੋ ਹੈ, ਕੰਪਿਊਟਰ ਦੇ ਮੁੱਖ ਕੰਮ ਜਿਵੇਂ ਕਿ ਬੇਸਿਕ ਅਰਥਮੈਟਿਕ, ਲੌਜੀਕਲ ਕੰਟਰੋਲ ਅਤੇ ਇਨਪੁਟ ਜਾਂ ਆਊਟਪੁੱਟ ਇਸ ਦੇ ਰਾਹੀਂ ਕੀਤੇ ਜਾਂਦੇ ਹਨ। ਫਿਰ ਆ ਜਾਂਦਾ ਹੈ ਫੈਨ। ਫੈਨ ਕੰਪਿਊਟਰ ਦਾ ਇੱਕ ਅਜਿਹਾ ਸਿਸਟਮ ਹੈ ਜੋ ਭਾਵ ਜੋ ਕੰਪਿਊਟਰ ਦੇ ਅੰਦਰ ਪੱਖਾ ਲੱਗਿਆ ਹੁੰਦਾ, ਇਹਦਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਕੰਪਿਊਟਰ ਨੂੰ ਗਰਮ ਹੋਣ ਤੋਂ ਇਹ ਬਚਾਉਂਦਾ ਹੈ। ਨੈਕਸਟ ਹੈ ਰੈਮ। ਰੈਮ, ਜਿਸ ਨੂੰ ਕਿ ਰੈਂਡਮ ਐਕਸੈਸ ਮੈਮਰੀ ਦੇ ਤੌਰ ਤੇ ਜਾਣਿਆ ਜਾਂਦਾ ਹੈ, ਇਹ ਇੱਕ ਡਾਟਾ ਸਟੋਰੇਜ ਡਿਵਾਈਸ ਹੈ ਜੋ ਕਿ ਕੰਪਿਊਟਰ ਦੇ ਮਦਰਬੋਰਡ ਦੇ ਵਿੱਚ ਲੱਗੀ ਹੁੰਦੀ ਹੈ ਤੇ ਇਸ ਵਿੱਚ ਸੂਚਨਾ ਕੱਚੇ ਤੌਰ ਤੇ ਸਟੋਰ ਹੁੰਦੀ ਹੈ, ਯਾਨੀ ਕਿ ਪਰਮਾਨੈਂਟਲੀ ਡਾਟਾ ਇਹਦੇ ਵਿੱਚ ਸਟੋਰ ਨਹੀਂ ਹੁੰਦਾ, ਟੈਂਪਰੇਰੀ ਸਟੋਰ ਕਰਦੀ ਹੈ। ਪਾਵਰ ਸਪਲਾਈ, ਯਾਨੀ ਕਿ ਜੋ ਕੰਪਿਊਟਰ ਦੇ ਬਿਜਲੀ ਦੀ ਸਪਲਾਈ ਦਿੰਦਾ ਹੈ, ਇਸ ਨੂੰ ਪਾਵਰ ਸਪਲਾਈ ਕਿਹਾ ਜਾਂਦਾ ਹੈ।
ਨੈਕਸਟ ਆ ਜਾਂਦਾ ਹੈ ਕਿ ਹਾਰਡਵੇਅਰ ਜੋ ਹੈ, ਇਸ ਨੂੰ ਠੀਕ ਰੱਖਣ ਦੇ ਲਈ ਕਿਹੜੀਆਂ ਗੱਲਾਂ ਦਾ ਧਿਆਨ ਦੇਣਾ ਚਾਹੀਦਾ ਹੈ ਯੂਜ਼ਰ ਨੂੰ? ਯਾਨੀ ਕਿ ਹਮੇਸ਼ਾ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ, ਢੱਕ ਕੇ ਰੱਖਣਾ ਚਾਹੀਦਾ ਹੈ ਕੰਪਿਊਟਰ ਨੂੰ। ਕਦੇ ਵੀ ਫੁੱਟਵੀਅਰ ਇਸ ਰੂਮ ਦੇ ਵਿੱਚ ਨਹੀਂ ਲੈ ਕੇ ਜਾਣੇ ਚਾਹੀਦੇ, ਤਾਰਾਂ ਦੀ ਖਿੱਚ ਧੂਹ ਨਹੀਂ ਕਰਨੀ ਚਾਹੀਦੀ ਤੇ ਅਜਿਹੇ ਸੇਫ ਜਗ੍ਹਾ ਤੇ ਰੱਖਿਆ ਜਾਣਾ ਚਾਹੀਦਾ ਹੈ ਹਾਰਡਵੇਅਰ, ਜਿਸ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ ਤੇ ਇਸ ਦੇ ਹਰ ਪਾਰਟ ਨੂੰ, ਜਿਵੇਂ ਕਿ ਮਾਊਸ ਹੈ ਜਾਂ ਕੁਝ ਵੀ, ਉਸ ਨੂੰ ਸਹੀ ਢੰਗ ਨਾਲ ਫੜਿਆ ਜਾਵੇ ਤਾਂ ਕਿ ਡਿੱਗਣ ਤੋਂ ਬਾਅਦ ਜੋ ਹੈ ਉਸ ਦੇ ਵਿੱਚ ਕੋਈ ਟੁੱਟ ਭੱਜ ਜਾਂ ਖਰਾਬੀ ਨਾ ਹੋਵੇ। ਤੇ ਕੰਪਿਊਟਰ ਦੇ ਸਾਰੇ ਭਾਗਾਂ ਨੂੰ ਸਾਫ਼ ਰੱਖਣਾ ਚਾਹੀਦਾ, ਪਰ ਕਦੇ ਵੀ ਚੱਲਦੇ ਕੰਪਿਊਟਰ ਦੇ ਭਾਗ ਸਾਫ਼ ਨਹੀਂ ਕਰਨੇ ਚਾਹੀਦੇ। ਸ਼ਾਰਟ ਸਰਕਿਟ ਵਗੈਰਾ ਦਾ ਵੀ ਖਤਰਾ ਹੋ ਸਕਦਾ ਹੈ। ਤੇ ਕੰਪਿਊਟਰ ਦੀ ਸਾਫ਼ ਸਫਾਈ ਹਮੇਸ਼ਾ ਸਾਫ਼ ਕੱਪੜੇ ਜਾਂ ਨਰਮ ਬ੍ਰਸ਼ ਦੇ ਨਾਲ ਹੀ ਕਰਨੀ ਚਾਹੀਦਾ ਹੈ। ਕੰਪਿਊਟਰ ਦੇ ਨੇੜੇ ਕਦੇ ਵੀ ਕੁਝ ਖਾਣਾ ਪੀਣਾ ਨਹੀਂ ਚਾਹੀਦਾ। ਮਤਲਬ ਇਹੀ ਹੈ ਕਿ ਜੋ ਕੁਝ ਚੀਜ਼ ਜਿਹੜੀ ਹੈ ਡੁੱਲ ਜਾਵੇ ਤਾਂ ਕੰਪਿਊਟਰ ਸਿਸਟਮ ਖਰਾਬ ਹੋ ਸਕਦਾ ਹੈ। ਤੇ ਕੀਜ਼ ਜਿਹੜੀਆਂ ਨੇ ਕੰਪਿਊਟਰ ਦੀਆਂ, ਉਹਨਾਂ ਨੂੰ ਕਦੇ ਵੀ ਜ਼ੋਰ ਦੇ ਨਾਲ ਨਹੀਂ ਦਬਾਉਣਾ ਚਾਹੀਦਾ, ਸੌਫਟਲੀ ਹੈਂਡਲ ਕਰਨਾ ਚਾਹੀਦਾ ਹੈ। ਨੈਕਸਟ ਆ ਜਾਂਦਾ ਹੈ ਸੌਫਟਵੇਅਰ। ਕਿ ਸੌਫਟਵੇਅਰ ਕੀ ਹੈ? ਪਿੱਛੇ ਅਸੀਂ ਹਾਰਡਵੇਅਰ ਕੀਤਾ ਹੈ, ਹੁਣ ਹੈ ਇੱਕ ਕੰਪਿਊਟਰ ਨੂੰ ਬਿਨਾਂ ਹਦਾਇਤਾਂ ਦੇ ਇਸ ਚਲਾਇਆ ਹੀ ਨਹੀਂ ਜਾ ਸਕਦਾ। ਯਾਨੀ ਕਿ ਕੰਪਿਊਟਰ ਦੀ ਸਥਿਤੀ ਬਿਨਾਂ ਸੌਫਟਵੇਅਰ ਤੋਂ ਉਸੇ ਤਰ੍ਹਾਂ ਹੈ ਜਿਵੇਂ ਕਾਰ ਜੋ ਹੈ ਬਿਨਾਂ ਡਰਾਈਵਰ ਤੋਂ ਹੁੰਦੀ ਹੈ। ਹਾਲਾਂਕਿ ਅੱਜ ਤਾਂ ਬਿਨਾਂ ਡਰਾਈਵਰ ਤੋਂ ਵੀ ਕਾਰਾਂ ਆ ਚੁੱਕੀਆਂ ਹਨ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਅਸੀਂ ਕਿ ਕੋਈ ਆਦਮੀ ਜਿਵੇਂ ਬਿਨਾਂ ਦਿਮਾਗ ਤੋਂ ਹੋਵੇ। ਕੰਪਿਊਟਰ ਨੂੰ ਕੰਮ ਕਰਨ ਲਈ ਕ੍ਰਮਵਾਰ ਹਦਾਇਤਾਂ ਦੀ ਲੋੜ ਪੈਂਦੀ ਹੈ ਤੇ ਹਦਾਇਤਾਂ ਦੀ ਲੜੀ ਨੂੰ ਹੀ ਪ੍ਰੋਗਰਾਮ ਕਿਹਾ ਜਾਂਦਾ ਹੈ। ਸੌਫਟਵੇਅਰ ਪ੍ਰੋਗਰਾਮਾਂ ਦਾ ਇਕੱਠ ਹੁੰਦਾ ਹੈ, ਯਾਨੀ ਕਿ ਪ੍ਰੋਗਰਾਮਿੰਗ ਦਾ ਜੋ ਸਮੂਹ ਹੈ ਉਸ ਨੂੰ ਹੀ ਸੌਫਟਵੇਅਰ ਕਿਹਾ ਜਾਂਦਾ ਹੈ, ਜੋ ਕਿ ਕੰਪਿਊਟਰ ਹਾਰਡਵੇਅਰ ਵਿੱਚ ਸਟੋਰ ਅਤੇ ਰਨ ਕੀਤੇ ਜਾਂਦਾ ਹੈ। ਇਹ ਯੂਜ਼ਰ ਨੂੰ ਕੰਪਿਊਟਰ ਤੇ ਕੰਮ ਕਰਨ ਦੇ ਲਈ ਮਦਦ ਕਰਦੇ ਹਨ। ਕੌਣ? ਸੌਫਟਵੇਅਰ ਜਿਹੜੇ ਹਨ। ਤੇ ਇਸ ਨੂੰ ਸਟੋਰੇਜ ਯੰਤਰ ਦੇ ਵਿੱਚ ਸਟੋਰ ਕੀਤਾ ਜਾ ਸਕਦਾ ਹੈ ਤੇ ਸੌਫਟਵੇਅਰ ਆਪ ਵੀ ਮਨੁੱਖ ਬਣਾ ਸਕਦਾ ਹੈ ਤੇ ਬਾਜ਼ਾਰ ਦੇ ਵਿੱਚ ਬਣੇ ਬਣਾਏ ਸੌਫਟਵੇਅਰ ਵੀ ਮਿਲਦੇ ਹਨ ਤੇ ਸੌਫਟਵੇਅਰ ਕੰਪਿਊਟਰ ਨੂੰ ਕੰਮ ਕਰਾਉਣ ਦੇ ਵਿੱਚ ਮਦਦ ਕਰਦੇ ਹਨ। ਸੌਫਟਵੇਅਰ ਦੀਆਂ ਖੂਬੀਆਂ ਕੀ ਹਨ? ਸੌਫਟਵੇਅਰ ਜੋ ਹੈ ਇਹ ਭਾਰ ਰਹਿਤ ਹੁੰਦਾ ਹੈ, ਇਸ ਨੂੰ ਅਸੀਂ ਟੱਚ ਨਹੀਂ ਕਰ ਸਕਦੇ ਤੇ ਇਹ ਪ੍ਰੋਗਰਾਮਿੰਗ ਦਾ ਹੁਕਮ ਦਿੰਦਾ ਹੈ, ਯਾਨੀ ਕਿ ਇਨਪੁਟ ਦਿੰਦਾ ਹੈ। ਨੈਕਸਟ ਆ ਜਾਂਦਾ ਹੈ ਸੌਫਟਵੇਅਰ ਦੀਆਂ ਕਿਸਮਾਂ ਕਿਹੜੀਆਂ ਹਨ। ਦੋ ਕਿਸਮਾਂ ਦਾ ਹੈ ਸੌਫਟਵੇਅਰ, ਸਿਸਟਮ ਸੌਫਟਵੇਅਰ ਅਤੇ ਐਪਲੀਕੇਸ਼ਨ ਸੌਫਟਵੇਅਰ। ਸਿਸਟਮ ਸੌਫਟਵੇਅਰ ਕੀ ਹੈ? ਇਹ ਵੀ ਪ੍ਰੋਗਰਾਮਾਂ ਦਾ ਇੱਕ ਇਕੱਠ ਹੁੰਦੇ ਹਨ ਜੋ ਕਿ ਕੰਪਿਊਟਰ ਦੇ ਅੰਦਰੂਨੀ ਕਾਰਜ ਪ੍ਰਣਾਲੀ ਅਤੇ ਕੰਪਿਊਟਰ ਦੇ ਆਪਰੇਸ਼ਨ ਨੂੰ ਕੰਟਰੋਲ ਦੇ ਵਿੱਚ ਰੱਖਦੇ ਹਨ। ਇਹ ਇਨਪੁਟ ਯੰਤਰ ਤੋਂ, ਇਨਪੁਟ ਡਿਵਾਈਸ ਤੋਂ ਡਾਟਾ ਫੜਦੇ ਹਨ, ਪੜ੍ਹਦੇ ਹਨ ਤੇ ਸੂਚਨਾ ਨੂੰ ਆਊਟਪੁੱਟ ਯੰਤਰ ਤੱਕ ਪਹੁੰਚਾਉਂਦੇ ਹਨ। ਜੋ ਵੀ ਅਸੀਂ ਇਨਪੁਟ ਦੇ ਰੂਪ ਦੇ ਵਿੱਚ ਡਾਟਾ ਫੀਡ ਕਰਦੇ ਹਾਂ, ਰਾਈਟ ਕਰਦੇ ਹਾਂ ਤੇ ਉਸ ਨੂੰ ਇਹ ਅੱਗੇ ਜੋ ਹੈ ਸੂਚਨਾ ਜੋ ਉਹ ਹੁੰਦੀ ਹੈ, ਸੂਚਨਾ ਰੂਪ ਦੇ ਵਿੱਚ ਉਹ ਡਾਟਾ ਜਿਹੜਾ ਹੈ ਉਸ ਨੂੰ ਲੈ ਕੇ ਆਊਟਪੁੱਟ ਯੰਤਰ ਤੱਕ ਪਹੁੰਚਾਉਂਦੇ ਹਨ। ਕੌਣ? System software. ਇਹ ਕੰਪਿਊਟਰ ਦਾ ਬੜਾ ਹੀ ਜ਼ਰੂਰੀ ਭਾਗ ਹੈ। ਇਸ ਤੋਂ ਬਿਨਾਂ ਕੰਪਿਊਟਰ ਤੋਂ ਕੰਮ ਹੀ ਨਹੀਂ ਲਿਆ ਜਾ ਸਕਦਾ। ਇਹ ਇੱਕ ਤਰ੍ਹਾਂ ਦੇ ਨਾਲ ਮੈਨੇਜਰ ਦੇ ਰੂਪ ਦੇ ਵਿੱਚ ਕੰਮ ਕਰ ਰਹੇ ਹੁੰਦੇ ਹਨ। ਉਦਾਹਰਨ ਵਜੋਂ ਆਪਰੇਟਿੰਗ ਸਿਸਟਮ ਜਾਂ ਭਾਸ਼ਾ ਟਰਾਂਸਲੇਟਰ ਆਦਿ ਅਸੀਂ ਕਹਿ ਸਕਦੇ ਹਾਂ। ਇਹ ਬੜੇ ਕੀਮਤੀ ਹੁੰਦੇ ਹਨ ਤੇ ਸਿਸਟਮ ਸੌਫਟਵੇਅਰ ਬਣਾਉਣਾ ਬਹੁਤ ਔਖਾ ਕੰਮ ਹੈ। ਭਾਵ ਇਸ ਨੂੰ ਜੋ ਤਜਰਬੇਕਾਰ ਵਿਅਕਤੀ ਹੈ, ਜੋ ਕੰਪਿਊਟਰ ਦਾ ਐਕਸਪਰਟ ਹੈ, ਉਹੀ ਸੌਫਟਵੇਅਰ ਦੇ ਜੋ ਐਕਸਪਰਟ ਹਨ, ਉਹੀ ਬਣਾ ਸਕਦੇ ਹਨ। ਨੈਕਸਟ ਆ ਜਾਂਦਾ ਹੈ ਐਪਲੀਕੇਸ਼ਨ ਸੌਫਟਵੇਅਰ। ਐਪਲੀਕੇਸ਼ਨ ਸੌਫਟਵੇਅਰ ਜੋ ਹੈ, ਇਹ ਕਿਸੇ ਖਾਸ ਕੰਮ ਨੂੰ ਕਰਨ ਲਈ ਵਰਤੇ ਜਾਂਦੇ ਹਨ। ਇਹ ਬਹੁਤ ਸਾਰੀਆਂ ਕਿਸਮਾਂ ਦੇ ਮਿਲਦੇ ਹਨ। ਇਹਨਾਂ ਪ੍ਰੋਗਰਾਮਾਂ ਦੀ ਵਰਤੋਂ, ਇਹਨਾਂ ਦੀ ਵਰਤੋਂ, ਯਾਨੀ ਕਿ ਐਪਲੀਕੇਸ਼ਨ ਸੌਫਟਵੇਅਰ ਜੋ ਹਨ, ਇਹਨਾਂ ਦੀ ਵਰਤੋਂ ਡਾਕੂਮੈਂਟ ਨੂੰ ਹੋਰ ਸੁੰਦਰ ਬਣਾਉਣ ਦੇ ਲਈ ਜਾਂ ਕੈਲਕੂਲੇਸ਼ਨਸ ਵਗੈਰਾ ਕਰਨ ਦੇ ਲਈ ਜਾਂ ਆਪਣੇ ਡਾਟਾ ਨੂੰ ਸਿਸਟਮੈਟਿਕਲੀ ਤਰਤੀਬਵਾਰ ਸੈੱਟ ਕਰਨ ਦੇ ਲਈ ਕੀਤੀ ਜਾਂਦੀ ਹੈ। ਸਿਸਟਮ ਸੌਫਟਵੇਅਰ ਦੀ ਜ਼ਰੂਰਤ ਹਰੇਕ ਕੰਪਿਊਟਰ ਨੂੰ ਹੁੰਦੀ ਹੈ। ਇਸ ਤੋਂ ਬਿਨਾਂ ਕੰਮ ਹੀ ਨਹੀਂ ਕੀਤਾ ਜਾ ਸਕਦਾ। ਸੌਰੀ, ਪਰੰਤੂ ਐਪਲੀਕੇਸ਼ਨ, ਸੌਰੀ, ਜੋ ਸਿਸਟਮ ਸੌਫਟਵੇਅਰ ਹੈ ਉਸ ਦੀ ਜ਼ਰੂਰਤ ਹਰੇਕ ਕੰਪਿਊਟਰ ਨੂੰ ਹੁੰਦੀ ਹੈ, ਪਰੰਤੂ ਐਪਲੀਕੇਸ਼ਨ ਸੌਫਟਵੇਅਰ ਜੋ ਹੈ, ਇਹਨਾਂ ਦੀ ਲੋੜ ਕੰਪਿਊਟਰ ਟੂ ਕੰਪਿਊਟਰ ਡਿਪੈਂਡ ਕਰਦੀ ਹੈ। ਇਹ ਕੰਪਿਊਟਰ ਦੀ ਗੈਰ ਜ਼ਰੂਰੀ ਭਾਗ ਹੁੰਦੇ ਹਨ, ਯਾਨੀ ਕਿ ਨੈਸੈਸਰੀ ਪਾਰਟ ਨਹੀਂ ਹਨ ਕੰਪਿਊਟਰ ਦੇ। ਇਹ ਹੋ ਵੀ ਸਕਦੇ ਹਨ ਤੇ ਨਹੀਂ ਵੀ, ਆਪਣੀ ਲੋੜ ਮੁਤਾਬਕ ਜੋ ਯੂਜ਼ਰ ਹੈ ਇਹਨਾਂ ਨੂੰ ਇੰਸਟਾਲ ਕਰਵਾਉਂਦਾ ਹੈ ਅਤੇ ਇਹਨਾਂ ਦੀ ਜ਼ਰੂਰਤ ਸਾਡੀਆਂ ਲੋੜਾਂ ਅਨੁਸਾਰ ਹੋ ਸਕਦੀ ਹੈ। ਇਹਨਾਂ ਨੂੰ ਜਨਰਲ ਮਨੋਰਥ ਸੌਫਟਵੇਅਰ ਕਿਹਾ ਜਾਂਦਾ ਹੈ। ਅਜਿਹੇ ਸੌਫਟਵੇਅਰਾਂ ਦੀ ਉਦਾਹਰਨ ਜਿਵੇਂ ਵਰਡ ਪ੍ਰੋਸੈਸਰ ਹੈ, ਗ੍ਰਾਫਿਕਸ ਸੌਫਟਵੇਅਰ ਆਦਿ ਕਹੇ ਜਾ ਸਕਦੇ ਹਨ। ਫਿਰ ਆ ਜਾਂਦਾ ਹੈ ਵਿਦਿਆਰਥੀਆਂ ਦੀ ਸਹੂਲੀਅਤ ਦੇ ਲਈ ਕਿ difference between system software and application software, ਦੋਹਾਂ ਦੇ ਵਿੱਚ ਡਿਫਰੈਂਸ ਕੀ ਹੈ? ਸਿਸਟਮ ਸੌਫਟਵੇਅਰ ਕੰਪਿਊਟਰ ਦਾ ਜ਼ਰੂਰੀ ਭਾਗ ਹਨ, ਐਪਲੀਕੇਸ਼ਨ ਸੌਫਟਵੇਅਰ ਇਹ ਗੈਰ ਜ਼ਰੂਰੀ ਭਾਗ ਹਨ। ਸਿਸਟਮ ਸੌਫਟਵੇਅਰ ਗੁੰਝਲਦਾਰ ਹੁੰਦੇ ਹਨ, ਜਦਕਿ ਐਪਲੀਕੇਸ਼ਨ ਸੌਫਟਵੇਅਰ ਸਧਾਰਨ ਹੁੰਦੇ ਹਨ। ਸਿਸਟਮ ਸੌਫਟਵੇਅਰ ਮਹਿੰਗੇ ਹੁੰਦੇ ਹਨ, ਜਦਕਿ ਐਪਲੀਕੇਸ਼ਨ ਸੌਫਟਵੇਅਰ ਸਸਤੇ ਹੁੰਦੇ ਹਨ। ਸਿਸਟਮ ਸੌਫਟਵੇਅਰ ਜਿਹੜੇ ਹੈ ਮਾਹਿਰਾਂ ਦੁਆਰਾ, ਐਕਸਪਰਟੀਜ਼ ਦੁਆਰਾ ਬਣਾਏ ਜਾਂਦੇ ਹਨ, ਜਦਕਿ ਐਪਲੀਕੇਸ਼ਨ ਸੌਫਟਵੇਅਰ ਜੋ ਹੈ ਇਹਦੇ ਵਾਸਤੇ ਕੋਈ ਵੀ ਘੱਟ ਮਾਹਿਰ ਇਨਸਾਨ ਵੀ ਇਹਨਾਂ ਨੂੰ ਬਣਾ ਸਕਦਾ ਹੈ, ਡਿਵੈਲਪ ਕਰ ਸਕਦਾ ਹੈ। ਸਿਸਟਮ ਸੌਫਟਵੇਅਰ, ਕੰਪਿਊਟਰ ਇਸ ਤੋਂ ਬਿਨਾ ਕੰਮ ਹੀ ਨਹੀਂ ਕਰ ਸਕਦਾ ਸਿਸਟਮ ਸੌਫਟਵੇਅਰ ਤੋਂ ਬਿਨਾ, ਕਿਉਂਕਿ ਆਪਰੇਟਿੰਗ ਸਿਸਟਮ ਹੀ ਆਪਣੇ ਆਪ ਦੇ ਵਿੱਚ ਇੱਕ ਸੌਫਟਵੇਅਰ ਹੈ ਤੇ ਐਪਲੀਕੇਸ਼ਨ ਸੌਫਟਵੇਅਰ ਜੋ ਹੈ ਇਹਨਾਂ ਤੋਂ ਬਿਨਾ ਕੰਪਿਊਟਰ ਦਾ ਕੰਮ ਚੱਲਦਾ ਰਹਿੰਦਾ ਹੈ, ਜਿਵੇਂ ਕਿ ਪੇਂਟ ਹੈ, ਵਰਡ, ਐਕਸਲ, ਪਾਵਰਪੁਆਇੰਟ, ਗੇਮਸ ਆਦਿ। ਫਿਰ ਆ ਜਾਂਦਾ ਹੈ ਕਿ relationship between hardware and software, ਕਿ ਦੋਹਾਂ ਦੇ ਵਿੱਚ ਆਪਸ ਦੇ ਵਿੱਚ ਕੀ ਰਿਸ਼ਤਾ ਹੈ। ਕੰਪਿਊਟਰ ਤੋਂ ਵਧੀਆ ਆਊਟਪੁੱਟ ਲੈਣ ਦੇ ਲਈ ਹਾਰਡਵੇਅਰ, ਸੌਫਟਵੇਅਰ ਜਿਹੜੇ ਹੈ, ਇਹਨਾਂ ਨੂੰ ਦੋਹਾਂ ਨੂੰ ਇਕੱਠਿਆਂ ਹੀ ਕੰਮ ਕਰਨਾ ਪੈਂਦਾ ਹੈ। ਹਾਰਡਵੇਅਰ ਸੌਫਟਵੇਅਰ ਦੀ ਮਦਦ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਕਰ ਸਕਦਾ, ਯਾਨੀ ਕਿ ਹਾਰਡਵੇਅਰ ਦੀ ਤਾਂ ਹੋਂਦ ਹੀ ਸੌਫਟਵੇਅਰ ਤੋਂ ਬਿਨਾਂ ਨਹੀਂ ਹੈ। ਹਾਰਡਵੇਅਰ ਦੇ ਭਾਗ ਸੌਫਟਵੇਅਰ ਦੁਆਰਾ ਹੀ ਕੰਟਰੋਲ ਕੀਤੇ ਜਾਂਦੇ ਹਨ। ਸਪੋਜ਼ ਐਗਜ਼ਾਮਪਲ ਵਜੋਂ ਕਿ ਅਸੀਂ ਮਾਰਕੀਟ ਦੇ ਵਿੱਚੋਂ ਕੋਈ ਟੇਪ ਰਿਕਾਰਡਰ ਖਰੀਦ ਲਿਆ ਹੈ, ਕੈਸਟ ਖਰੀਦਦੇ ਹਾਂ, ਤਾਂ ਉਹ ਹਾਰਡਵੇਅਰ ਹੈ, ਪਰ ਜਦੋਂ ਉਸ ਦੇ ਵਿੱਚ ਗਾਣਾ ਸੁਣਨ ਦੇ ਲਈ ਉਸ ਗਾਣੇ ਨੂੰ ਕੈਸਟ ਦੇ ਵਿੱਚ ਰਿਕਾਰਡ ਕੀਤਾ ਜਾਂਦਾ ਹੈ ਅਤੇ ਫਿਰ ਇਹ ਟੇਪ ਰਿਕਾਰਡਰ ਤੇ ਵੱਜਣਾ ਹੁੰਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਐਂਡ ਦੇ ਵਿੱਚ ਜਿਵੇਂ ਕਨਕਲੂਜਨ ਦੇ ਰੂਪ ਦੇ ਵਿੱਚ ਕਿਹੜੇ-ਕਿਹੜੇ ਨੁਕਤੇ ਹਨ ਜਿਹੜੇ ਵਿਦਿਆਰਥੀਆਂ ਨੂੰ ਧਿਆਨ ਦੇ ਵਿੱਚ ਰੱਖਣੇ ਚਾਹੀਦੇ ਹਨ, ਕਿ ਕੰਪਿਊਟਰ ਦੇ ਦੋ ਭਾਗ ਹਨ, ਹਾਰਡਵੇਅਰ ਅਤੇ ਸੌਫਟਵੇਅਰ। ਹਾਰਡਵੇਅਰ ਦਾ ਭਾਰ ਹੁੰਦਾ ਹੈ, ਇਸ ਨੂੰ ਟੱਚ ਕੀਤਾ ਜਾ ਸਕਦਾ ਹੈ। ਪ੍ਰਿੰਟਰ, ਮੋਨੀਟਰ, ਕੀਬੋਰਡ, ਮਾਊਸ ਆਦਿ ਹਾਰਡਵੇਅਰ ਹਨ। ਪ੍ਰੋਗਰਾਮਾਂ ਦੇ ਸਮੂਹ ਨੂੰ ਜੋ ਸੌਫਟਵੇਅਰ ਕਿਹਾ ਜਾਂਦਾ ਹੈ। ਤੇ ਸੌਫਟਵੇਅਰ ਦੋ ਤਰ੍ਹਾਂ ਦੇ ਹੁੰਦੇ ਹਨ, ਸਿਸਟਮ ਸੌਫਟਵੇਅਰ ਅਤੇ ਐਪਲੀਕੇਸ਼ਨ ਸੌਫਟਵੇਅਰ। ਸੌਫਟਵੇਅਰ ਨੂੰ ਅਸੀਂ ਟੱਚ ਨਹੀਂ ਕਰ ਸਕਦੇ, ਜਿਵੇਂ MS Word, Paint, Excel ਆਦਿ ਐਪਲੀਕੇਸ਼ਨ ਸੌਫਟਵੇਅਰ ਦੀਆਂ ਉਦਾਹਰਨਾਂ ਹਨ। ਤੇ ਹਾਰਡਵੇਅਰ ਤੋਂ ਠੀਕ ਕੰਮ ਲੈਣ ਦੇ ਲਈ ਇਸ ਦਾ ਸਾਫ਼ ਸੁਥਰਾ ਹੋਣਾ ਬੇਹੱਦ ਜ਼ਰੂਰੀ ਹੈ। ਸੋ ਉਮੀਦ ਹੈ ਕਿ ਵਿਦਿਆਰਥੀਆਂ ਨੂੰ ਹਾਰਡਵੇਅਰ ਅਤੇ ਸੌਫਟਵੇਅਰ ਬਾਰੇ ਪੂਰੀ ਤਰ੍ਹਾਂ ਸਪਸ਼ਟ ਹੋ ਗਿਆ ਹੋਵੇਗਾ। ਅੱਜ ਦਾ ਇਹ ਲੈਕਚਰ ਜੋ ਹੈ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਾਹਿਰ ਕਰ ਸਕਦੇ ਹੋ ਤੇ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਨਾਲ ਹੀ ਆਪਣੇ ਹੋਰ ਵਿਦਿਆਰਥੀ ਸਾਥੀਆਂ ਨੂੰ ਸਾਂਝਾ ਕਰਦੇ ਰਹਿਣਾ। ਮਿਲਾਂਗੇ ਅਗਲਾ ਲੈਕਚਰ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।